डॉक्टर राजन अरोड़ा डायरेक्टर आर श्री पंडोरी धाम चाहे ਇੱਥੇ ਜੀ ਕੈਂਪ ਲਗਾਇਆ ਹੋਇਆ ਹੈ ਬਹੁਤ ਗਿਣਤੀ ਵਿੱਚ ਅਜੇ ਇੱਥੇ ਪੇਸ਼ੈਂਟ ਆਏ ਹੋਏ ਆ ਜਿਨ੍ਹਾਂ ਚੋਂ ਅਸੀਂ ਜੋ ਚੈੱਕ ਕੀਤਾ ਵੈ ਅਪਰੋਕਸੀਮੇਟਲੀ ਕਹਿ ਸਕਦੇ ਆ ਕਿ 70% ਪੇਸ਼ੈਂਟ ਨੂੰ ਜਿਹੜੀ ਆ ਜ਼ਿਆਦਾ ਗ੍ਰੇਵ ਪ੍ਰੋਬਲਮ ਹੈ ਗਈਆਂ ਗ੍ਰੇਵ ਪ੍ਰੋਬਲਮ ਹੈ ਗਈਆਂ ਵੈ ਜਿਨ੍ਹਾਂ ਨੂੰ ਕੁਝ ਪ੍ਰੋਸੀਜਰ ਦੀ ਜ਼ਰੂਰਤ ਪੈਣੀ ਹੈ ਜਿਨ੍ਹਾਂ ਦੀ ਲੈਂਸ ਦੀ ਕਿਸੇ ਸਫਾਈ ਹੋਣੀ ਹੈ ਜਾਂ ਜਿਨ੍ਹਾਂ ਦੇ ਕੋਈ ਆਪਰੇਸ਼ਨ ਹੋਣੇ ਆ ਉਹਨਾਂ ਨੂੰ ਅਸੀਂ ਉਸ ਜੋ ਇਹਨਾਂ ਨੂੰ ਚੀਜ਼ ਦੀ ਰਿਕੁਆਇਰਮੈਂਟ ਹੈ ਅਸੀਂ ਉਹਨਾਂ ਲਈ ਐਡਵਾਈਸ ਉਹਨਾਂ ਨੂੰ ਕਰ ਰਹੇ ਆਂ ਆ ਇਹ ਕੈਂਪ ਦੇ ਵਿੱਚ ਜਿਹੜੀਆਂ ਅਸੀਂ ਮੈਡੀਸਨ ਵਗੈਰਾ ਵਾ ਉਹ ਵੀ ਇਹ ਫ੍ਰੀਚ ਦੇ ਰਹੇ ਆ ਪਲੱਸ ਜੋ ਆਈ ਕੰਸਲਟੇਸ਼ਨ ਆਪਣੇ ਵੱਲੋਂ ਹਰ ਟੀਮ ਵੱਲੋਂ ਜੋ ਚੈੱਕਅਪ ਕੀਤਾ ਜਾ ਰਿਹਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਜਾ ਰਿਹਾ ਸਭ ਕੁਝ ਹੋ ਰਿਹਾ ਉਹ ਸਾਰੀ ਫੈਸਿਲਿਟੀ ਇੱਥੇ ਦੇ ਰਹੇ ਆ ਅੱਜ ਨਾ ਸਰਕਿੰਗ ਏਰੀਆ ਤੇ ਕਿੰਨਾ ਦਾ ਲੱਗਦਾ ਕਿ ਕਿੰਨੀ ਦੀ ਪ੍ਰੋਬਲਮ ਹੈ ਇਹਨਾਂ ਨੂੰ ਇੱਥੇ ਦੇ ਇੱਧਰ ਦੇ ਲੋਕ ਨੇ ਨੀਡੀ ਜੋ ਦੇਖਿਆ ਲੱਗਿਆ ਹੈ ਕਿ ਬਹੁਤ ਨੀਡੀ ਪੇਸ਼ੈਂਟ ਆਤੋ ਨੇ ਅਹ ਇਹਨਾਂ ਵਿੱਚੋਂ ਜਿਹੜੇ ਆ ਜਿਹੜੇ ਮੋਸਟਲੀ ਜਿਹੜੇ ਆ ਅਪਰੋਕਸੀਮੇਟਲੀ ਜਿਹੜੇ ਆ ਇਹ ਕਹਿੰਦਾ 30 40% ਪੇਸ਼ੈਂਟ ਹੈ ਜਿਨ੍ਹਾਂ ਨੂੰ ਚ 20% ਜਿਨ੍ਹਾਂ ਨੂੰ ਕਾਲੇ ਮੋਤੀ ਦੀ ਸ਼ਿਕਾਇਤ ਆਈ ਹੈ ਪਲੱਸ ਜਿਨ੍ਹਾਂ ਦੇ 10% ਜਿਨ੍ਹਾਂ ਨੂੰ ਆਪਣੀ ਲੈਸ ਦੀ ਚਿੱਲੀ ਦੀ ਸਫਾਈ ਦੀ ਜ਼ਰੂਰਤ ਪਈ ਹੈ ਬਾਕੀ 40% ਜਿਨ੍ਹਾਂ ਨੂੰ ਐਨਕ ਦੀ ਚਸ਼ਮੇ ਦੀ ਜ਼ਰੂਰਤ ਪਈ ਹੈ ਅ ਜੀ ਆਪਰੇਟ ਵਾਸਤੇ ਇਸ ਤਰ੍ਹਾਂ ਕਰਾਂਗੇ ਇਹਨਾਂ ਨੂੰ ਟਾਈਮ ਦਵਾਂਗੇ ਜਿਵੇਂ ਹਰ ਪੇਸ਼ੈਂਟ ਤੇ ਜਿਹੜਾ ਕੁਝ ਦਿਨਾਂ ਦਾ ਟਾਈਮ ਦਵਾਂਗੇ ਇੱਕ ਦਿਨ ਚ ਨਹੀਂ ਹੋਣਗੇ ਕੁਝ ਕੁ ਦਿਨਾਂ ਵਿੱਚ ਬੁਲਾਵਾਂਗੇ ਇਹਨਾਂ ਨੂੰ ਅਸੀਂ ਜਿਨ੍ਹਾਂ ਨੂੰ ਕੋਈ ਵੀ ਪ੍ਰੋਸੀਜਰ ਜ਼ਰੂਰਤ ਹੋਏਗੀ ਅਸੀਂ ਪ੍ਰੋਸੀਜਰ ਜੋ ਵੀ ਕਰਾਂਗੇ ਉਹ ਫ੍ਰੀ ਆਫ ਕਾਸਟ ਕਰਾਂਗੇ ਇਹਨਾਂ ਦੀ ਵੀ ਅੱਗੇ ਕੁਝ ਵੀ ਇਹਨਾਂ ਦੀ ਪ੍ਰੋਸੀਜਰ ਹੋਣੀ ਆ ਉਹ ਜਿਹੜਾ ਸਾਰਾ ਖਰਚਾ ਵਾ ਸ਼੍ਰੀ ਪੰਡੋਰੀ ਥਾਮ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ ਵਾ ਈਵਨ ਦਵਾਈਆਂ ਦਾ ਵੀ ਮੈਡੀਸਨ ਦਾ ਵੀ ਸਾਰਾ ਜੋ ਵੀ ਆ ਉਹਨਾਂ ਵੱਲੋਂ ਸਾਰੀ ਮਦਦ ਕੀਤੀ ਜਾ ਰਹੀ ਹੈ ਉਹਨਾਂ ਨੇ ਇਹ ਹੀ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜੇ ਪੇਸ਼ੈਂਟ ਨੂੰ ਜੋ ਅੱਖਾਂ ਦੀ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਅਸੀਂ ਉਹਨਾਂ ਦੀ ਪੂਰੀ ਤਰ੍ਹਾਂ ਮਦਦ ਕਰਾਂਗੇ ਸਭ ਦੇਖਿਆ ਕਾਫੀ ਰਾਸ਼ੀਆ ਕਿੰਨੇ ਕੁ ਪੇਸ਼ੈਂਟ ਹੋ ਜਾਣਗੇ ਅੱਜ ਦੇ ਅਪ੍ਰੋਕਸੀਮੇਟਲੀ ਜਿਹੜਾ ਇਹ ਐਸਟੀਮੇਟ ਕਰ ਰਹੇ ਆ ਅਪ੍ਰੋਕਸੀਮੇਟਲੀ 800 ਦੇ ਕਰੀਬ ਕਰ ਰਹੇ ਆ ਕਿ 800 ਪੇਸ਼ੈਂਟ ਹੋ ਜਾਣੇ ਹੁਣ ਤੱਕ 400 ਦੇ ਕਰੀਬ ਚੈੱਕ ਹੋ ਚੁੱਕੇ ਆ ਜਿਹੜੀ ਗਿੰਦੀ ਆ 800 ਤੱਕ ਪਹੁੰਚ ਜਾਏਗੀ